ਨੰਗਲ ਐਮਪੀ ਦੀ ਕੋਠੀ ਕੂੜੇ ਦੇ ਡੰਪ ਨੂੰ ਪਿਛਲੇ ਕੁਝ ਦਿਨਾਂ ਤੋਂ ਲੱਗੀ ਅੱਗ ਦੇ ਕਾਰਨ ਕੂੜੇ ਵਿੱਚ ਰਹਿ ਰਹਿ ਕੇ ਉੱਠਦੇ ਧੂਏ ਨੇ ਨਾਲ ਲੱਗਦੇ ਐਮਪੀ ਦੀ ਕੋਠੀ, ਜਵਾਹਰ ਮਾਰਕੀਟ ਤੇ ਪਿੰਡਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਦਾ ਜਿੰਨਾ ਦੁਸ਼ਵਾਰ ਕੀਤਾ ਹੋਇਆ ਸੀ, ਕਿਉਂਕਿ ਉਹਦੇ ਵਿੱਚੋਂ ਉੱਠ ਰਿਹਾ ਖਤਰਨਾਕ ਜ਼ਹਿਰੀਲਾ ਧੂੰਆਂ ਲੋਕਾਂ ਲਈ ਆਫਤ ਬਣਿਆ ਹੋਇਆ ਸੀ। ਤੇ ਅਕਸਰ ਦੇਖਿਆ ਗਿਆ ਕਿ ਧੂਏ ਦੀ ਇੱਕ ਪਰਤ ਮਾਰਗ ਉੱਪਰ ਦੁਕਾਨਾਂ ਘਰਾਂ ਤੱਕ ਪਹੁੰਚ ਕੇ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਸ਼ਿਕਾਰ ਬਣਾ ਰਹੇ ਸੀ, ਜਿਸ ਨੂੰ ਲੈ ਕੇ ਲੋਕਾਂ ਵਿੱਚ ਭਾਰੀ ਰੋਸ਼ ਪਾਇਆ ਜਾ ਰਿਹਾ ਸੀ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਸੀ ਕਿ ਇਸ ਤੇ ਰੋਕ ਲਗਾਈ ਜਾਵੇ। ਜਿਸ ਨੂੰ ਵੇਖਦੇ ਹੋਏ ਬੀਬੀਐਮਬੀ ਪ੍ਰਸ਼ਾਸਨ ਨੇ ਅੱਜ ਆਪਣੇ ਮਸ਼ੀਨਰੀ ਦੇ ਨਾਲ ਇਸ ਧੂਏ ਉੱਤੇ ਕਾਬੂ ਕਰਨ ਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਕੂੜੇ ਦੇ ਅੰਦਰ ਤੱਕ ਲੱਗੀ ਹੋਈ ਅੱਗ ਦੇ ਕਾਰਨ ਬਾਰ-ਬਾਰ ਕੂੜੇ 'ਚ ਅੱਗ ਲੱਗ ਜਾਂਦੀ ਹੈ ਤੇ ਹਰ ਪਾਸੇ ਖਤਰਨਾਕ ਜ਼ਹਿਰੀਲਾ ਧੂੰਆਂ ਫੈਲ ਜਾਂਦਾ ਹੈ। ਹੁਣ ਇਸ ਕੂੜੇ ਦੇ ਡੰਪ ਨੂੰ ਵੱਡੀ ਮਸ਼ੀਨਰੀ ਦੇ ਨਾਲ ਫਰੋਲ ਕੇ ਇਸ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਸੁਣੋ ਇਸ ਬਾਰੇ ਮੌਕੇ ਤੇ ਮੌਜੂਦ ਇਲਾਕਾ ਵਾਸੀਆਂ ਨੇ ਕੀ ਕਿਹਾ ਤੇ ਬੀਬੀਐਮਬੀ ਅਧਿਕਾਰੀ ਨੇ ਇਸ ਬਾਰੇ ਕੀ ਕਿਹਾ। ਵੇਖੋ ਪੂਰੀ ਰਿਪੋਰਟ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਐਦਾਂ ਨਹੀਂ ਹੈ, ਅਸੀਂ ਰਹਿੰਦੇ ਬਾਡਾਂ 'ਚ ਤੇ ਆਸੇ-ਪਾਸੇ ਤਿੰਨ ਚਾਰ ਪਿੰਡ ਹੋਰ ਹੈ। ਕਾਫੀ ਟਾਈਮ ਤੋਂ ਸਾਡੀ ਸਮੱਸਿਆ ਹੈ ਕਿ ਇੱਥੇ ਜਿਹੜਾ ਡੰਪ ਹੈ ਨਾ ਕੂੜੇ ਦਾ, ਇੱਥੇ ਗਰਮੀਆਂ ਟਾਈਮ ਨੂੰ ਅੱਗ ਲੱਗ ਜਾਂਦੀ ਹੈ, ਜਿਹਦਾ ਧੂੰਆਂ 24 ਘੰਟੇ ਸਾਡੇ ਘਰਾਂ ਵੱਲ ਚੱਲਿਆ ਰਹਿੰਦਾ। ਸਾਨੂੰ ਸਾਹ ਦੀ ਪ੍ਰੋਬਲਮ ਆ ਚੁੱਕੀ ਹੈ, ਠੀਕ ਹੈ ਜੀ। ਤੇ ਅਸੀਂ ਕਾਫੀ ਵਾਰ ਇਹਨਾਂ ਨੂੰ, ਐਸਡੀਐਮ ਸਾਹਿਬ ਨੂੰ ਵੀ, ਡੀਸੀ ਰੂਪਨਗਰ, ਪੰਜਾਬ ਪੋਲੂਸ਼ਨ ਬੋਰਡ ਨੂੰ ਵੀ ਕਿਹਾ ਵੀ ਮਸਲਾ ਹੱਲ ਕੀਤਾ ਜਾਵੇ, ਪਰ ਇਹਨੀ ਨਹੀਂ ਕੀਤਾ, ਕਿਉਂਕਿ ਜਿਹੜੀ ਹੁਣ ਅੱਗ ਲੱਗੀ ਹੈ, ਅੱਧਾ ਕਿਲੋਮੀਟਰ ਲੱਗੀ ਹੈ ਔਰ ਕਿਚੋ ਕਮ ਸੇ ਕਮ 30-40 ਪੁਰਾਣੇ, 30-40 ਤੋਂ ਜ਼ਿਆਦਾ ਜਿਹੜੇ ਸਾਡੇ ਪੇੜ ਹੈ ਜਲ ਕੇ ਸੁਆਹ ਹੋ ਗਏ ਹੈ, ਕਈ ਤਾਂ ਗਿਰ ਚੁੱਕੇ ਆ ਥੱਲੇ। ਤਾਂ ਸਾਡੀ ਤਾਂ ਪ੍ਰਸ਼ਾਸਨ ਨੂੰ ਇਹੀ ਮੰਗ ਹੈ। ਤੇ ਹੁਣ ਤਾਂ ਜਿਹੜੇ ਬੀਬੀਐਮਬੀ ਦੇ ਵਰਕਰ ਹੈ, ਉਹ ਵੀ ਆ ਕੇ ਹੁਣ ਕੰਮ ਕਰ ਰਹੇ ਆ, ਹਾਲੇ ਸ਼ੁਰੂ ਹੋਇਆ ਹੈ। ਬਾਕੀ ਜਿਹੜਾ ਧੂੰਆਂ ਹੈ ਹੁਣ ਥੋੜ੍ਹਾ ਬਹੁਤ ਘਟਿਆ ਜ਼ਰੂਰ ਹੈ। ਬਾਕੀ ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ ਕਿ ਜਿਹੜਾ ਇਹ ਮਸਲਾ ਹੈ, ਇਹ ਡੰਪ ਇੱਥੋਂ ਚੁੱਕਿਆ ਜਾਵੇ, ਇੱਥੇ ਪਾਰਕ ਬਣਾਇਆ ਜਾਵੇ ਤੇ ਇੱਥੇ ਹੋ ਸਕੇ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਸਾਡੇ ਨਿੰਮ ਦੇ ਪੇੜ ਹੈ ਉਹ ਲਗਾਇਆ ਜਾਵੇ, ਜਿਹੜੇ ਸਾਨੂੰ ਸਾਹ ਦੀ ਬਿਮਾਰੀ ਹੈ ਅਸੀਂ ਬਚ ਸਕਣ।
ਭਾਜੀ, ਇਹ ਪਿਛਲੇ 7 ਦਿਨਾਂ ਦਾ ਹੈ ਜਿਹੜੀ ਇਹ ਅੱਗ ਦੀ ਹੈ ਨਾ ਜੀ ਘਟਨਾ। ਪਿਛਲੇ 7 ਦਿਨਾਂ ਤੋਂ ਲੋਕ ਮਿੱਠਾ ਜ਼ਹਿਰ ਨੱਕ ਰਸਤੇ ਲੈ ਰਹੇ। ਇਹ ਜਿਹੜਾ ਧੂੰਆਂ ਨਾ ਜੀ ਇੰਨਾ ਖਤਰਨਾਕ ਹੈ, ਲੋਕਾਂ ਨੂੰ ਬੜੀ ਪਰੇਸ਼ਾਨੀ ਹੋਈ ਵੀ, ਸਾਡੇ ਬੱਚੇ ਬਜ਼ੁਰਗ ਬਿਮਾਰ ਹੈ, ਸਾਹ ਲੈਣ ਦੀ ਦਿੱਕਤ ਹੈ, ਪਰ ਪ੍ਰਸ਼ਾਸਨ ਬੀਬੀਐਮਬੀ ਗਹਿਰੀ ਨੀਂਦ ਸੁੱਤਾ ਦਾ। ਅੱਜ ਅਸੀਂ ਇਲਾਕੇ ਦੇ ਨੌਜਵਾਨ ਜਿਹੜੇ ਆ ਸਾਡੇ ਨਾਲ ਖੜੇ ਹੋ ਕੇ ਅੱਜ ਇਹਨਾਂ ਨੇ ਇੱਕ ਪ੍ਰਣ ਕੀਤਾ ਤਾ, ਅਗਰ BBMB ਕੋਈ ਉਚਿਤ ਕਾਰਵਾਈ ਨਹੀਂ ਕਰਦੀ ਇਹਦੇ ਬਾਰੇ, ਤਾਂ ਆਪਾਂ ਰੋਡ ਜਾਮ ਕਰਾਂਗੇ, ਧਰਨੇ ਤੇ ਬੈਠਾਂਗੇ। ਉਹ ਤੋਂ ਬਾਅਦ ਦੇਖੋ, ਪੰਜ ਫਾਇਰ ਬ੍ਰਿਗੇਡ ਇੱਥੇ ਆਈ ਅੱਗ ਬੁਝਾਉਣ, ਨਹੀਂ ਤਾਂ ਦੋ ਆਉਂਦੀ ਸੀ, ਉੱਪਰੋਂ ਮਾੜੇ ਮੋਟੇ ਪਾਣੀ ਮਾਰ ਕੇ ਚੱਲ ਜਾਂਦੀ ਸੀ। ਹੁਣ ਪ੍ਰੋਪਰ ਵੇ ਨਾਲ ਜਿਹੜੇ BBMB ਦੇ ਅਫਸਰ ਹੈ, ਇਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਵੀ ਦੇਖੋ ਕਿ ਧੂਏ ਤੇ ਕਾਬੂ ਪਾਇਆ ਜਾਂਦਾ ਕਿ ਨਹੀਂ। ਅਸੀਂ ਇਹੀ ਮੰਗ ਕਰਾਂਗੇ ਇਲੈਕਸ਼ਨ ਕਮਿਸ਼ਨਰ ਤੋਂ ਵੀ ਇੱਕ ਪਾਸੇ ਆਪਾਂ ਗ੍ਰੀਨ ਇਲੈਕਸ਼ਨ ਦੀ ਮੁਹਿੰਮ ਤੋਰੀ ਵੀ, ਦੂਜੇ ਪਾਸੇ BBMB ਦੀ ਨਲਾਇਕੀ ਨਾਲ ਆ 25-30 ਬੂਟੇ ਜਿਨ੍ਹਾਂ ਨੂੰ ਅੱਗ ਲੱਗੀ ਆ, ਲੋਕਾਂ ਨੂੰ ਕਿੰਨੀ ਪਰੇਸ਼ਾਨੀ ਹੋਈ। ਵਨ ਵਿਭਾਗ ਸੁੱਤਾ ਵਾ, ਪ੍ਰਦੂਸ਼ਣ ਬੋਰਡ ਸੁੱਤਾ ਵਾ, ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ। ਅਸੀਂ ਇਹੀ ਅਫਸਰਾਂ ਤੇ ਮੰਗ ਕਰਦੇ ਵੀ ਇਹਨਾਂ ਦੇ ਵਿਰੁੱਧ ਉਚਿਤ ਕਾਰਵਾਈ ਕਰਕੇ ਲੋਕਾਂ ਨੂੰ ਜੀਣ ਦਾ ਅਧਿਕਾਰ ਦਿੱਤਾ ਜਾਵੇ। ਹਲੇ ਕਿੱਥੇ, ਇਹ ਤਾਂ ਹਲੇ ਸ਼ੁਰੂ ਹੋਇਆ ਹੈ, ਅੱਗੇ ਦੇਖਦੇ ਹਾਂ ਵੀ ਅਫਸਰ ਕਿਆ ਕਰਦੇ।
BBMB ਪ੍ਰਸ਼ਾਸਨ ਜਦੋਂ ਸੈਚਰਡੇ ਔਨਵਰਡ ਸਾਨੂੰ ਪਤਾ ਲੱਗਿਆ ਸ਼ਾਮ ਨੂੰ ਵੀ ਹੋਇਆ, ਉਦੋਂ ਹੀ ਫੌਰੀ ਤੌਰ ਦੇ ਉੱਤੇ ਐਕਸ਼ਨ ਲੈਂਦੇ ਹੋਏ ਸਾਡੇ ਪ੍ਰਸ਼ਾਸਨ ਵੱਲੋਂ ਸਾਡੀ ਟੀਮ ਇੱਧਰ ਭਾਖੜਾ ਡੈਮ ਦੇ ਫਾਇਰ ਬ੍ਰਿਗੇਡ ਦੀ ਗੱਡੀਆਂ ਮੰਗਾ ਕੇ ਅਸੀਂ ਨਾਲੋਂ ਨਾਲ ਇੱਥੇ ਸ਼ੁਰੂ ਕਰਤਾ ਸੀ ਬੁਛਾੜਾਂ ਦਾ ਕੰਮ, ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਜਿਹੜੀਆਂ ਨੇ ਨਾਲੋਂ ਨਾਲ ਆ ਰਹੀਆਂ ਨੇ। SDO ਸਾਹਿਬ ਤੇ JE ਸਾਹਿਬ ਵੀ ਇੱਥੇ ਡਿਪਿਊਟ ਕੀਤੇ ਹੋਏ ਨੇ, ਉਹ ਇੱਥੇ ਹੀ ਡੰਪ ਨੂੰ ਦੇਖ ਰਹੇ ਨੇ ਤੇ ਕੌਂਸਲ ਵੱਲੋਂ ਵੀ ਸਹਿਯੋਗ ਆ, ਉਹਨਾਂ ਦਾ ਸਟਾਫ ਵੀ ਸਾਡੇ ਕੋਲ ਆ ਰਿਹਾ, ਉਹਨਾਂ ਦੇ ਸਹਿਯੋਗ ਨਾਲ ਉਹਨਾਂ ਦੀਆਂ ਗੱਡੀਆਂ ਵੀ ਆ ਰਹੀਆਂ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਤੇ ਅਸੀਂ ਆਪਣਾ ਬੁਲਡੋਜ਼ਰ ਵੀ ਲਾਇਆ ਹੋਇਆ ਜਿਹੜਾ ਮੇਰੇ ਇੱਧਰ ਰਾਈਟ ਸਾਈਡ ਤੇ ਲੱਗਿਆ ਹੋਇਆ, ਟਿੱਪਰ ਵੀ ਖੜਾ, ਜਿੱਥੇ ਕਿਤੇ ਆਪਣਾ ਕਰਕੇ ਤੇ ਉੱਥੇ ਅਸੀਂ ਫਿਰ ਆਪਣਾ ਜਿਹੜਾ ਹੈਗਾ ਮਿੱਟੀ ਲਿਆ ਕੇ ਉਹ ਵੀ ਪਾ ਰਹੇ ਹਾਂ ਵੀ ਉਹਨੂੰ ਕਵਰ ਅਪ ਕਰ ਦਈਏ ਤੇ ਜਿਹੜੀ ਇਹ ਜਿਹੜਾ ਅੱਗ ਬੁਝਣ ਵਾਲਾ ਕੰਮ ਹੈ ਇਹ ਖਤਮ ਹੋ ਜੇ। ਇਹਨੂੰ ਜੰਗ ਸਥਲ ਦੇ ਉੱਤੇ ਅਸੀਂ ਆਪਣਾ ਜਿਹੜਾ ਕੰਮ ਹੈ ਕਰਿਆ।
ਮਤਲਬ ਧੂੰਆਂ ਖਤਮ ਕੀਤਾ ਜਾ ਰਿਹਾ ਪੁਲਿਸ ਨੂੰ।
ਹਾਂਜੀ।
ਮਤਲਬ ਕੂੜੇ ਨੂੰ ਫਲੋਰ ਕੇ ਧੂੰਆਂ ਖਤਮ ਕੀਤਾ ਜਾ ਰਿਹਾ ਜੀ।
ਹਾਂ, ਨਹੀਂ, ਉਹ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਖਿਲਾਰ ਕੇ ਜੇ ਕੋਈ ਹੈਗਾ ਤਾਂ ਉਹ ਪਾਣੀ ਦੇ ਬੁਛਾੜਾਂ ਦੇ ਨਾਲ ਉਹਨੂੰ ਅੱਗ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਇਹ ਜਿਹੜਾ ਧੂੰਆਂ ਵੀ ਨਾ ਹੋ ਸਕੇ।